ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇੱਕ ਖਬਰ ਸੁਣੀ ਹੋਣੀ ਹੈ ਕਿ ਮੁੰਬਈ ਦੇ ਵਿੱਚ ਇੱਕ ਪਰਿਵਾਰ ਨਾ ਝਰਨੇ ਦੇ ਵਿੱਚ ਨਹਾ ਰਿਹਾ ਸੀ, ਸੈਲਫੀਆਂ ਲੈ ਰਿਹਾ ਸੀ ਅਤੇ ਅਚਾਨਕ ਪਾਣੀ ਆ ਜਾਂਦਾ ਹੈ ਤੇ ਸਾਰਾ ਪਰਿਵਾਰ ਪਾਣੀ ਦੇ ਵਿੱਚ ਰੁੜ ਜਾਂਦਾ ਹੈ ਤੇ ਸਭ ਦੀ ਮੌਤ ਹੋ ਜਾਂਦੀ ਹੈ। ਪਰ ਦੋਸਤੋ, ਉਸ ਦੇ ਨਾਲ ਰਲਦੀ ਮਿਲਦੀ ਖਬਰ ਆ ਇੱਕ ਰੀਸੈਂਟਲੀ ਖਬਰ ਆਈ ਹੈ, ਅੱਜ ਦੀ ਖਬਰ ਹੈ ਕਿ ਇੱਕ ਹੋਰ ਪਰਿਵਾਰ ਜੋ ਕਿ ਝਰਨੇ ਦੇ ਵਿੱਚ ਨਹਾ ਰਿਹਾ ਸੀ ਅਤੇ ਪਾਣੀ ਜ਼ਿਆਦਾ ਆ ਜਾਂਦਾ ਹੈ। ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਕਿ ਕਿੰਨੇ ਪਰਿਵਾਰ ਦੇ ਮੈਂਬਰ ਪਾਣੀ ਦੇ ਵਿੱਚ ਰੁੜ ਗਏ, ਅੱਧਿਆਂ ਦਾ ਬਚਾਅ ਹੋ ਗਿਆ ਤੇ ਬਾਕੀ ਮੈਂਬਰ ਪਾਣੀ ਦੇ ਵਿੱਚ ਰੁੜ ਜਾਂਦੇ ਆ। ਬਹੁਤ ਦੁੱਖ ਲੱਗਿਆ ਇਹ ਸਭ ਵੇਖ ਕੇ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਲੋਕ ਸਿਆਣੇ ਨਹੀਂ ਹੁੰਦੇ। ਨਾਲੇ ਪਤਾ ਹੈ ਕਿ ਮੀਂਹ ਦੇ ਦਿਨ ਹੈ, ਪਾਣੀ ਕਦੋਂ ਵੀ ਕਿਤੇ ਵੱਧ ਘਟ ਸਕਦਾ ਹੈ, ਫੇਰ ਵੀ ਸਾਡੇ ਲੋਕ ਰਿਸਕ ਲੈਣ ਤੋਂ ਨਹੀਂ ਡਰਦੇ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਜਿੰਨਾ ਵੀ ਹੋ ਸਕੇ ਪਾਣੀ ਤੋਂ ਦੂਰ ਰਹੋ। ਜਿਹੜੇ ਵੀਰ ਗਰਮੀ ਤੋਂ ਰਾਹਤ ਪਾਉਣ ਲਈ ਬਾਹਰ ਘੁੰਮਣ ਜਾਂਦੇ ਆ, ਉਹ ਸੁਚੇਤ ਰਹਿਣ, ਕਿਉਂਕਿ ਕਿਤੇ ਵੀ ਬਾੜ੍ਹ ਆ ਸਕਦੀ ਹੈ ਤੇ ਹਰ ਪਾਸੇ ਬਾੜ੍ਹ ਦਾ ਮਾਹੌਲ ਬਣਿਆ ਹੋਇਆ ਹੈ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।